ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕਿਵੇਂ ਹੋ? ਸਭ ਠੀਕ ਠਾਕ ਹੋ? ਪਨੀਰੀ ਤੇ ਪਾਥੀਆਂ ਦੇ ਪਾਣੀ ਦੀ ਸਪਰੇਅ ਕਰਨ ਵਾਸਤੇ ਇੱਕ ਪਾਥੀ ਆਪਾਂ ਪਾਣੀ ਵਿੱਚ ਭੇਂ ਦਾਂਗੇ। ਪੰਜ ਮਰਲੇ ਸਾਡੀ ਪਨੀਰੀ ਆ, ਇੱਕ ਪਾਥੀ ਬਹੁਤ ਆ। ਤਿੰਨ ਦਿਨ ਵਾਸਤੇ ਆਪਾਂ ਇਹਨੂੰ ਹੁਣ ਪਾਣੀ ਵਿੱਚ ਭੇਂ ਕੇ ਰੱਖਾਂਗੇ। ਪਾਥੀਆਂ ਦਾ ਪਾਣੀ ਤਿਆਰ ਹੋ ਗਿਆ ਆ। ਪਾਥੀ ਨੂੰ ਕੱਢ ਕੇ ਸੁੱਟ ਦਾਂਗੇ ਆਪਾਂ। ਇੱਕ ਪੰਪ ਵਿੱਚ ਦੋ ਲੀਟਰ ਪਾਣੀ ਪਾਈਦਾ ਆ। ਆਪਾਂ ਇੱਕ ਲੀਟਰ ਪਾਣੀ ਪਾਵਾਂਗੇ, ਅੱਧਾ ਕੁ ਪੰਪ ਲਗਾਵਾਂਗੇ। ਪੰਜ ਕੁ ਮਰਲੇ ਪਨੀਰੀ ਹੈ। ਇਹ ਹੈ ਜੀ ਪੀ ਆਰ ਇੱਕ ਸੌ ਛੱਬੀ। ਅੱਜ ਇਹ ਤੇਰਾਂ ਦਿਨਾਂ ਦੀ ਹੋ ਗਈ ਆ। ਇੱਥੇ ਲੱਗੇ ਆਪਾਂ ਪਹਿਲੀ ਪਾਥੀਆਂ ਦੀ ਸਪਰੇਅ ਕਰਨ ਹੁਣ। ਇਹਦਾ ਰਿਜ਼ਲਟ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਦਾ ਫਾਇਦਾ ਕੀ ਹੈਗਾ ਹੁਣੇ ਦੱਸਦੇ ਤੁਹਾਨੂੰ। ਇਸ ਪਨੀਰੀ ਤੇ ਪਾਥੀਆਂ ਦੇ ਪਾਣੀ ਦੀ ਸਪਰੇਅ ਨਹੀਂ ਸੀ ਕੀਤੀ ਹੋਈ। ਇਸ ਪਨੀਰੀ ਤੇ ਦੋ ਪਾਥੀ ਦੇ ਪਾਣੀ ਦੀ ਸਪਰੇਆਂ ਕੀਤੀਆਂ ਹੋਈਆਂ ਸੀ ਮੈਂ, ਤੇ ਇਹ ਲਾਈ ਵੀ ਉਹਦੇ ਨਾਲ ਦੋ ਦਿਨ ਮਗਰੋਂ ਸੀ, ਤੇ ਫਰਕ ਤੁਸੀਂ ਦੇਖ ਸਕਦੇ ਹੋ ਆਪੇ। ਇਹ ਡਬਲ ਆ ਇਹਦੇ ਨਾਲੋਂ ਹਾਈਟ ਵਿੱਚ।